ਜੀ, ਬੈਠੋ, ਬੈਠੋ ਪਲੀਜ਼, ਬੈਠੋ ਜੀ, ਬੈਠੋ, ਬੈਠੋ ਤੁਸੀਂ,
ਜੀ, ਇੱਕ ਮਿੰਟ, ਇੱਕ ਮਿੰਟ। ਬਾਜਵਾ ਸਾਹਿਬ, ਬਾਜਵਾ ਸਾਹਿਬ, ਪੀਪੀਐਸ 'ਚ ਨਹੀਂ ਪੜਾਈਆਂ ਜਾਂਦੀਆਂ ਨਾ ਕਹਾਵਤਾਂ। ਇੱਕ ਇਹ ਵੀ ਕਹਾਵਤ ਹੈ, ਤੇਰੀ ਖਾਂਦੇ ਦੀ ਦਾੜੀ ਹਿਲਦੀ ਹੈ, ਇਹ ਵੀ ਕਹਾਵਤ ਹੈ।
ਬੈਠੋ, ਬੈਠੋ, ਬੈਠੋ ਪਲੀਜ਼, Let him complete.
ਇਹ ਵੀ ਕਹਾਵਤ ਹੈ ਕਿ ਤੇਰੀ ਰੋਟੀ ਖਾਂਦੇ ਦੀ ਦਾੜੀ ਹਿਲਦੀ ਹੈ। ਉਹ ਦਾੜੀ ਨਾਲ ਸਰ, ਤੁਸੀਂ ਹਰ ਗੱਲ ਤੁਸੀਂ ਇਹਨੂੰ ਧਰਮ ਤੇ ਕਿਉਂ ਲੈ ਕੇ, ਸਰ, ਧਰਮ ਤੇ ਕਿਉਂ ਲੈ ਕੇ ਜਾਂਦੇ ਹੋ ਤੁਸੀਂ?
ਚੋਰ ਦੀ ਦਾੜੀ ਵਿੱਚ ਤਿਨਕਾ, ਉਹ ਵੀ ਹੁੰਦਾ ਹੈ।
ਪੰਜਾਬੀ ਪੜ੍ਹ ਕੇ ਆਇਆ ਕਰੋ।
ਨੋ, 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 ਬੈਠੋ ਜੀ, ਬੈਠੋ, ਬੈਠੋ।
ਬਿਠਾ ਲਓ ਯਾਰ, ਬਿਠਾ ਲਓ, ਬਿਠਾ ਲਓ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਤੇ ਆਪਾਂ ਅੱਗੇ ਸਦਨ ਦੀ ਕਾਰਵਾਈ ਚਲਾਈ।
ਅੱਛਾ, ਇੱਕ ਹੈਲੋ, ਹੈਲੋ, ਹੈਲੋ
ਚਲੋ ਜੀ, ਮਾਣਯੋਗ ਮੁੱਖ ਮੰਤਰੀ ਸਾਹਿਬ।
ਬਾਜਵਾ ਸਾਹਿਬ, ਇੱਕ ਹੋਰ ਵੀ ਕਹਾਵਤ ਹੈ, ਇੱਕ ਹੋਰ ਵੀ ਕਹਾਵਤ ਹੈ ਵੀ ਚੋਰ ਦੀ ਦਾੜੀ 'ਚ ਤਿਣਕਾ ਹੁੰਦਾ, ਉਹ ਵੀ ਬਦਲਦੀ ਹੈ ਹੁਣ ਆ। ਫਿਰ ਇਹਦਾ ਮਤਲਬ ਤੁਸੀਂ ਫਿਰ ਮੇਰੀ ਦਾੜੀ ਦੀ ਗੱਲ ਕਰਦੇ ਹੋ। ਉੱਥੇ ਬਹਿ ਜਾਓ, ਬਹਿ ਜਾਓ ਆਰਾਮ ਨਾਲ, ਮੈਂ ਗੱਲ ਕਰ ਲਾਂ। ਮੈਂ ਦੱਸਦਾ, ਮੈਂ ਤਿਣਕੇ ਦੱਸੂ, ਮੈਂ ਤਿਣਕੇ ਹੀ ਗਿਣਾਊ।
ਸੀਰੀਅਸ ਦੇਖੋ, ਆਪਾਂ ਨੂੰ 3 ਕਰੋੜ ਪੰਜਾਬੀ ਦੇਖ ਰਹੇ ਆ।
ਬੈਠੋ, ਬੈਠੋ ਤਾਂ ਸਹੀ ਨਾ, ਬੈਠੋ, ਇੱਥੇ ਖੜ ਕੇ ਜਵਾਬ ਨਾ ਦਿਓ, ਬੈਠੋ। ਮੈਨੂੰ ਪਤਾ ਤੁਸੀਂ ਬਹਾਨਾ ਭਾਲਦੇ ਹੋ ਬਾਹਰ ਜਾਣ ਦਾ, ਇਹ ਬਹਾਨਾ ਭਾਲਦੇ ਬਾਹਰ ਜਾਣ ਦਾ। ਸਰ, ਬਾਹਰ ਨਾ ਜਾਣ ਦਿਓ ਇਹਨਾਂ ਨੂੰ, ਸਰ, ਬਾਹਰ ਨਾ ਜਾਣ ਦਿਓ।
ਇਹ
ਮੈਂ ਜਿੰਦਾ ਕੁੰਜੀ ਤੁਹਾਨੂੰ ਦਿੱਤਾ ਹੋਇਆ ਪਹਿਲਾਂ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.